Walia family ਦੇ ਇੱਕ ਹੋਰ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਦਾ ਬਲੌਗ ਆਪਾਂ ਸਟਾਰਟ ਕਰ ਚੁੱਕੇ ਆ ਸਦਿਆਂ ਹੀ। ਸੋ ਹੁਣ ਆਪਾਂ ਜਾਂਦੇ ਆ ਨਹਾਉਣ, ਆਪਾਂ ਕੰਮ ਕੁਮ ਕਰ ਚੁੱਕੇ ਆ ਤੇ ਬਸ ਮਿਲਦੇ ਆ ਨਹਾ ਕੇ। ਨਹਾ ਕੇ ਆਪਾਂ ਆ ਚੁੱਕੇ ਆ ਤੇ ਜਦੋਂ ਤੱਕ ਆਪਾਂ ਨੂੰ ਪਤਾ ਲੱਗਿਆ ਅੱਜ ਆਪਣੇ ਕਾਲਜ 'ਚ ਮੈਡੀਟੇਸ਼ਨ ਜਾਂ ਯੋਗਾ ਕੈਂਪ ਹੋਊਗਾ, ਤੇ ਤਾਂ ਅੱਜ ਆਪਾਂ ਥੋੜੀ ਕੰਫਰਟੇਬਲ ਕਲੋਥਿੰਗ ਪਾ ਕੇ ਚੱਲੇ ਆ। ਤੇ ਸੋ ਹੁਣ ਆਪਾਂ ਨੂੰ ਪੈਸੇ ਵੀ ਮਿਲ ਚੁੱਕੇ ਆ, ਹੁਣ ਆਪਾਂ ਜਾ ਕੇ ਆਉਣਾ ਗੁਰਦੁਆਰੇ। ਹਾਂਜੀ, ਮੱਥਾ ਟੇਕ ਕੇ ਆਪਾਂ ਆ ਚੁੱਕੇ ਆ। ਸੋ ਫਾਈਨਲੀ ਅੱਜ ਆਪਾਂ ਰੋਜੀ ਲਈ ਪਤਾਸੇ ਲੈ ਕੇ ਆਉਣਾ ਵੀ ਭੁੱਲ ਗਏ, ਬਟ ਇਹਦਾ ਦੇਖੋ ਕਿੰਨੀ ਫਰੈਂਡਲੀ ਨੇਚਰ ਆ। ਜਦੋਂ ਵੀ ਡੌਗ ਪੂਛ ਹਿਲਾਉਂਦਾ ਹੁੰਦਾ ਤੇ ਉਹ ਫਰੈਂਡਲੀ ਨੇਚਰ ਬਣ ਜਾਂਦਾ ਹੁੰਦਾ, ਤੇ ਸੋ ਇਹ ਆਪਣੇ ਫਰੈਂਡਲੀ ਨੇਚਰ ਬਣੀ ਹੋਈ ਆ। ਹਾਂਜੀ, ਫਿੱਕਾ ਦੁੱਧ ਤੇ ਆਪਣੇ ਅੰਡੇ ਔਨ ਦਾ ਵੇ ਹੋ ਚੁੱਕੇ ਆ, ਬ੍ਰੇਕਫਾਸਟ ਆ ਗਿਆ ਤੇ ਅੱਜ ਥੋੜਾ ਹੈਲਦੀ ਬ੍ਰੇਕਫਾਸਟ ਹੈ। ਸੋ ਹਾਂਜੀ, ਫਾਈਨਲੀ ਕਾਫੀ ਦਿਨਾਂ ਬਾਅਦ ਆਪਾਂ ਕਾਲਜ 'ਚ ਵੀ ਟਿਫਨ ਲੈ ਕੇ ਜਾ ਰਹੇ ਹਾਂ ਫਿਰ। ਹਾਂਜੀ, ਫਾਈਨਲੀ ਆਪਾਂ ਕਾਲਜ ਜਾਣ ਲਈ ਹੋ ਚੁੱਕੇ ਹਾਂ ਤਿਆਰ। ਹੁਣ ਮਿਲਦੇ ਹਾਂ ਆਪਾਂ ਰਾਹ 'ਚ। ਤੋਂ ਵਿਹਲੇ ਆਪਾਂ ਹੋ ਚੁੱਕੇ ਹਾਂ ਤੇ ਬਾਈਆਂ ਹੋਰਾਂ ਨੂੰ ਚਾਹੀਦੇ ਸੀ ਕੱਪੜੇ ਤੇ ਇਹ ਕੱਪੜੇ ਲੈਣ ਆ ਗਏ। ਬਸ ਵੇਖਦੇ ਹਾਂ, ਥੋੜਾ ਬਹੁਤਾ ਕੱਪੜਿਆਂ ਦਿਖਾਉਂਦੇ ਹਾਂ, ਫਿਰ ਆਪਾਂ ਜਾਂਦੇ ਹਾਂ ਘਰ। ਹਾਂ, ਚਲੋ ਫਾਈਨਲੀ ਬਾਈ ਹੋਰਾਂ ਨੇ ਕੱਪੜੇ ਵੀ ਲੈ ਲਏ ਤੇ ਆਪਾਂ ਨੂੰ ਬੱਸ ਸਟਾਪ ਤੇ ਵੀ ਛੱਡਤਾ ਤੇ ਨਾਲ ਸਬਜ਼ੀ ਵੀ ਫੜਾ ਚੁੱਕੇ ਆ। ਬਸ ਹੁਣ ਜਾਂਦੇ ਆਪਾਂ ਪਿੰਡ ਨੂੰ, ਵੇਖਦੇ ਹਾਂ ਅੱਜ ਜਿੰਮ ਲਾਉਂਦੇ ਆ ਕਿ ਨਹੀਂ। ਮੈਡੀਟੇਸ਼ਨ ਕੈਂਪ ਤੇ ਯੋਗਾ ਕੈਂਪ ਆਪਣਾ ਹੋ ਗਿਆ ਕੈਂਸਲ, ਸੋ ਉਹ ਅੱਜ ਹੋ ਨਹੀਂ ਪਾਇਆ ਤੇ ਤੁਹਾਨੂੰ ਦਿਖਾਇਆ ਵੀ ਨਹੀਂ। ਬਸ ਬੱਸ ਦੀ ਵੇਟ ਕਰ ਰਹੇ ਆ, ਦੇਖਦੇ ਆ ਕਿੰਨਾ ਟਾਈਮ ਲਾਉਂਦੇ। ਹਾਂਜੀ, ਆਪਾਂ ਸਰਾਏ ਨਾਗਾ ਆ ਚੁੱਕੇ ਆ ਤੇ ਅੱਜ ਮੋਟਰਸਾਈਕਲ ਡੈਡੀ ਹੋਰਾਂ ਨੇ ਲੈ ਕੇ ਆਣਾ, ਤਾਂ ਫਾਈਨਲੀ ਆਪਾਂ ਪਹੁੰਚਾਂਗੇ ਬੱਸ ਤੇ। ਤੇ ਬੱਸ ਲੱਗੀ ਖੜੀ ਆ ਤੇ ਬਸ 15 ਕੁ ਮਿੰਟ ਫਿਰ ਆਪਾਂ ਜਾਂਦੇ ਹਾਂ। ਫਾਈਨਲੀ ਆਪਾਂ ਨੂੰ ਪਤਾ ਲੱਗ ਗਿਆ ਕਿ ਡੈਡੀ ਹੋਰਾਂ ਨੇ ਭੂਆ ਹੋਰਾਂ ਨਾਲ ਆਉਣਾ ਤੇ ਆਪਾਂ ਨੂੰ ਮੋਟਰਸਾਈਕਲ ਮਿਲ ਚੁੱਕਿਆ ਤੇ ਬਸ ਆਪਾਂ ਫਿਰ ਉਹਦੇ ਮੋਟਰਸਾਈਕਲ ਚੱਕ ਕੇ ਆ ਗਏ ਗੁਰਦੁਆਰੇ। ਬਸ ਅੱਧਾ ਘੰਟਾ ਲਾਉਂਦੇ ਹਾਂ, ਫਿਰ ਆਪਾਂ ਜਾਵਾਂਗੇ ਘਰ ਨੂੰ। ਹਾਂਜੀ, ਇਸ਼ਨਾਨਾ ਕਰਕੇ ਫਿਰ ਆਪਾਂ ਦੇਖ ਕੇ ਆਉਂਦੇ ਹਾਂ ਮੱਥਾ ਤੇ ਉਹ ਤੋਂ ਬਾਅਦ ਮਿਲਦੇ ਹਾਂ। ਹਾਂਜੀ, ਅੱਜ ਆਪਾਂ ਆਏ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ 'ਤੇ ਤੇ 1504 ਈਸਵੀ ਵਿੱਚ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਮਾਤਾ ਨਿਹਾਲ ਕੌਰ ਦੀ ਕੁੱਖੋਂ ਜਨਮ ਲਿਆ ਇੱਥੇ। ਸੋ ਆਪਾਂ ਗੁਰਦੁਆਰਾ ਦਿਖਾਈ ਚੁੱਕੇ ਹਾਂ ਸਾਰਾ ਤੇ ਇਹ ਹੈਗਾ ਸਰਾਏ ਨਾਗਾ ਦੇ ਵਿੱਚ ਤੇ ਬਹੁਤ ਸੋਹਣਾ ਬਣਿਆ ਹੋਇਆ ਗੁਰਦੁਆਰਾ ਇਹ ਤੇ ਮੈਨੂੰ ਬਹੁਤ ਵਧੀਆ ਲੱਗਿਆ। ਵੈਸੇ ਤਾਂ ਅਸੀਂ ਆਉਂਦੇ ਹੀ ਰਹਿੰਦੇ ਹਾਂ। ਸੋ ਅੱਜ ਆਪਾਂ ਸਪੈਸ਼ਲ ਇੱਥੇ ਬਲੌਗ ਸ਼ੂਟ ਕਰਨ ਵਾਸਤੇ ਆਏ ਸੀ।
ਤੇ ਬਸ ਲਈ ਤੁਰ ਪਏ ਆ ਤੇ ਬੱਸ ਵੀ ਬਸ ਅਜੇ ਆਪਣੇ ਮੂਹਰੇ ਮੂਹਰੇ ਤੁਰੀ ਆ। ਤੇ ਦੇਖੋ ਕਿਸਮਤ, ਭੂਆ ਹੋਰਿਆਂ ਨੇ ਆਉਣਾ ਸੀ, ਭੂਆ ਹੋਰਿਆਂ ਦੀ ਵਜ੍ਹਾ ਨਾਲ ਮੈਂ ਗੁਰਦੁਆਰਾ ਦਿਖਾ ਸਕਿਆ, ਨਹੀਂ ਤਾਂ ਜੇ ਬੱਸ ਤੇ ਜਾਣਾ ਪੈਂਦਾ ਤਾਂ ਗੁਰਦੁਆਰਾ ਮੈਂ ਤੁਹਾਨੂੰ ਦਿਖਾ ਨਹੀਂ ਹੋਣਾ ਸੀਗਾ। ਉਹ ਧੰਨਵਾਦ ਭੂਆ ਹੋਰਿਆਂ ਦਾ ਕਿ ਉਹ ਅੱਜ ਆ ਰਹੇ ਆ, ਉਹਨਾਂ ਦੇ ਚੱਕਰ 'ਚ ਮੈਨੂੰ ਮੋਟਰਸਾਈਕਲ ਮਿਲ ਗਿਆ, ਨਾਲੇ ਮੈਂ ਕੰਟੈਂਟ ਬਣ ਗਿਆ ਮੇਰਾ। ਸੋ ਹਾਂਜੀ, ਘਰੇ ਆਪਾਂ ਪਹੁੰਚ ਚੁੱਕੇ ਆ ਤੇ ਆਉਣ ਸਾਰ ਹੀ ਆਪਾਂ ਨੂੰ ਬਾਈਆਂ ਨੂੰ ਚਾਹ ਫੜਾਉਣ ਦਾ ਆਰਡਰ ਮਿਲ ਗਿਆ। ਕਹਿੰਦੇ ਚਾਹ ਫੜਾਇਓ ਚੱਲ, 11 ਵਾਲੀ ਵੀ ਨਹੀਂ ਫੜਾ ਕੇ ਆਂਦੀ ਸੀ, ਉਹ ਆਪਾਂ ਆ ਗਏ ਚਾਹ ਫੜਾਉਣ।
ਚੁੱਕੀ ਆ ਤੇ ਹੁਣ ਅੱਗੇ ਦਾ ਵਲੌਗ ਮੈਂ ਸ਼ੂਟ ਕਰੂੰਗੀ, ਠੀਕ ਹੈ। ਤੇ ਹੁਣ ਆਪਾਂ ਨੂੰ ਮੋਲੀ ਛੱਤ ਤੇ ਚੜ੍ਹ ਕੇ ਦਿਖਾਊਗਾ। ਵੇਖਦੇ ਆ, ਅੱਗੇ ਹੀ 7 ਫੁੱਟ ਦੀ ਉਹ ਛੱਤ ਹੈ, ਸਾਡਾ ਮੋਲੀ ਹੈਗਾ 6 ਫੁੱਟ ਦਾ। ਵੇਖਦੇ ਆ ਚੜ੍ਹ ਸਕੂਗਾ ਜਾਂ ਨਹੀਂ। ਦੇਖੋ।
ਸੋ ਆਪਾਂ ਛੱਤ ਤੇ ਚੜ੍ਹ ਚੁੱਕੇ ਆ ਤੇ ਬਹੁਤ ਸੌਖੀ ਤਰੀਕੇ ਨਾਲ ਤਾਂ ਨਹੀਂ ਚੜ੍ਹਿਆ ਗਿਆ ਤੇ ਠੀਕ ਠਾਕ ਆਪਾਂ ਚੜ੍ਹ ਚੁੱਕੇ ਆ। ਹਾਂਜੀ, ਸੋ ਫਾਈਨਲੀ ਆਪਾਂ ਉਹ ਤੋਂ ਤਾਂਹ ਵਾਲੀ ਛੱਤ ਤੇ ਵੀ ਆ ਗਏ ਤੇ ਆਪਣੀ ਆ ਇਹਨੇ ਫਿੱਟ ਹੋਣ ਦਾ ਚੈਲੰਜ ਲਿਆ। 5-6 ਦਿਨ ਹੋ ਗਏ ਇਹ ਪ੍ਰੋਪਰ ਡਾਈਟਿੰਗ ਤੇ ਚੱਲ ਰਹੀ ਆ ਤੇ ਇਹਨੇ ਤਲਿਆ ਤੁਲਿਆ ਖਾਣਾ ਸਾਰਾ ਕੁਝ ਛੱਡਤਾ। ਸੋ ਦੇਖਦੇ ਆ ਕਿੰਨੇ ਦਿਨ ਇਹਦਾ ਡਾਈਟਿੰਗ ਵਾਲਾ ਕੰਮ ਚੱਲਦਾ।
ਗਾਇਸ, ਅੱਜ ਚੀਟ ਡੇ ਆ।
ਵੈਸੇ ਅੱਜ ਇਹਦਾ ਚੀਟ ਡੇ ਰੱਖਿਆ ਤੇ ਸਾਰਾ ਹਫਤਾ ਇਹਨੇ ਵਧੀਆ ਡਾਈਟਿੰਗ ਕੀਤੀ ਆ, ਤਾਂ ਹਰੇਕ ਹਫਤੇ ਬਾਅਦ ਇਹਦਾ ਇੱਕ ਚੀਟ ਡੇ ਆਇਆ ਕਰੂਗਾ ਤੇ ਦੇਖਦੇ ਆ ਕਿੰਨੇ ਕਿਲੋ ਭਾਰ ਘਟਾ ਸਕਦੀ। ਤਾਂ ਇਹਦੀ ਟਰਾਂਸਫੋਰਮੇਸ਼ਨ ਜਰਨੀ ਜ਼ਰੂਰ ਦਿਖਾਵਾਂਗੇ। ਤੇ ਭੂਆ ਹੋਰੇ ਆਉਣ ਵਾਲੇ ਆ, ਫੇਰ ਮਿਲਾਉਂਦੇ ਆ ਆਪਾਂ ਤੁਹਾਨੂੰ ਨਵਰਾਜ ਨਾਲ ਜੀ। ਆਪਾਂ ਚੱਲ ਚੁੱਕੇ ਆ ਦੁੱਧ ਲੈਣ ਨੂੰ ਤੇ ਭੂਆ ਹੋਰੇ ਆਉਣ ਵਾਲੇ ਆ ਤੇ ਤਾਂਹੀਓ ਅੱਜ ਐਕਸਟਰਾ ਦੁੱਧ ਦੀ ਲੋੜ ਆ ਤੇ ਆਪਾਂ ਘਰੇ ਦੁੱਧ ਰੀਸਟਾਕ ਕਰ ਦਈਏ। ਨਵੀਆਂ ਚਾਦਰਾਂ ਵਿਛ ਚੁੱਕੀਆਂ, ਵੈਸੇ ਉਦੋਂ ਹੀ ਵਿਛਾਉਂਦੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਹੁਣ ਹੀ ਵਿਛਾਉਂਦੇ। ਫਾਈਨਲੀ ਆਪਣੇ ਕਬਾਬ ਵੀ ਹੋ ਚੁੱਕਿਆ ਗਰਮ, ਚਿਲੀ ਚਿਕਨ ਹੁਣ ਆਪਾਂ ਖਾ ਲਿਆ। ਬਸ ਮਿਲਦੇ ਥੋੜੇ ਬਹੁਤੇ ਸ਼ਾਟ ਨਾ। ਤੇ ਆ ਆਪਣਾ ਭੂਆ ਦਾ ਛੋਟਾ ਮੁੰਡਾ। ਪਹਿਲੀ ਆਪਾਂ ਰੋਟੀ ਖਾ ਚੁੱਕੇ ਹਾਂ ਚਿਕਨ ਨਾਲ ਤੇ ਹੁਣ ਆਪਾਂ ਲੈਣ ਜਾਂਦੇ ਹਾਂ ਆਲੂ। ਉਹ ਉਹ ਤੜਕੇ ਆਲੂ ਵਾਲੇ ਪਰੌਂਠੇ।
ਆਲੂ ਖਾਓਗੇ?
ਨਿੱਕੇ ਜਵਾਕਾਂ ਨੂੰ ਸਾਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਤੁਸੀਂ ਰੋਟੀ ਖਾ ਲਓ ਤੇ ਬਾਕੀ ਬਾਅਦ ਚੋਂ ਖਾਣਗੇ। ਅੱਜ ਦਾ ਵਲੌਗ ਆਪਣਾ ਐਡਿਟ ਹੋ ਚੁੱਕਿਆ ਤੇ ਦੁੱਧ ਦੁੱਧ ਵੀ ਪੀ ਲਿਆ ਆਪਾਂ ਤੇ ਹੁਣ ਕ੍ਰੀਏਟਿਨ ਲੈਂਦੇ ਆ ਤੇ ਦੇਣੇ ਆ। ਰਾਤ ਦੇ ਮੇਬੀ 10:30 ਹੋ ਚੁੱਕਿਆ ਤੇ ਥੋੜੇ ਬਹੁਤੇ ਪੁਸ਼ਅਪ ਲਾ ਕੇ ਫੇਰ ਆਪਾਂ ਪੈਂਦੇ ਆ। ਜਿਮ ਆਪਣੇ ਤੋਂ ਅੱਜ ਜਾਣਾ ਹੋਇਆ।
ਬਾਏ ਗਾਇਸ।
ਸੋ ਅੱਜ ਦਾ ਵਲੌਗ ਨਵਰਾਜ ਐਂਡ ਕਰੇਗਾ। ਕਰਦਾ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਿਆ ਹੋਊਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ
ਜ਼ਰੂਰ ਕਰਿਓ। Bye guys.
ਹਾਂਜੀ, ਫੁੱਫੜ ਹੋਰੀ ਆ ਚੁੱਕੇ ਆ, ਤੁਹਾਨੂੰ ਪਤਾ ਹੀ ਆ, ਨਵਰਾਜ ਵੀ ਆ ਚੁੱਕਿਆ।
ਹੈਲੋ ਗਾਇਸ।
ਤੁਹਾਨੂੰ ਪਤਾ ਹੀ ਹੈ, ਪੰਜਾਬੀਆਂ ਦੇ ਘਰ ਫੁੱਫੜ ਆਵੇ ਤੇ ਆਹ ਚੀਜ਼ ਨਾ ਆਵੇ, ਇਹ ਹੋ ਹੀ ਨਹੀਂ ਸਕਦਾ। ਨਿੱਕੇ ਜਵਾਕਾਂ ਵਾਂਗੂ ਆਪਾਂ ਨੂੰ ਪਹਿਲਾਂ ਹੀ ਕਹਿਤਾ ਕਿ
ਉਹ ਸਾਰਿਆਂ ਨੇ ਖਾ ਲਈ ਆ ਓਏ, ਆਪਾਂ ਹੀ ਲਾਸਟ ਚ ਆ।
ਉਹ ਬਣਾਉਣ ਦੇ ਕੋਈ ਨਾ, ਆਪਾਂ ਨੂੰ ਬਣਾਉਂਦੇ ਨੂੰ ਕੀ ਹੋਇਆ।